ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਵੀਰਾਂ ਦਾ, ਕੀ ਹਾਲ ਚਾਲ ਆ? ਤੇ ਅੱਜ ਤੁਹਾਨੂੰ ਪਤਾ ਹੀ ਆ ਵੀ ਵਿਸਾਖੀ ਆ ਤੇ ਆਪਾਂ ਅੱਜ ਗਏ ਸੀ ਬਾਈ ਗੁਰਦੁਆਰੇ ਸੁਬਾਹ। ਅੱਜ ਬਹੁਤ ਵਧੀਆ ਦਿਨ ਆ ਵਿਸਾਖੀ ਦਾ, ਕਣਕ ਵੱਢਣ ਦੀ ਸ਼ੁਰੂਆਤ ਹੁੰਦੀ ਹੁੰਦੀ ਹੈ। ਤੇ ਲੋ ਬਈ, ਗੁਰੂ ਘਰ ਆਪਾਂ ਮੱਥਾ ਟੇਕ ਆਏ ਸੀਗੇ। ਹੁਣ ਸਵੇਰ ਦੇ 6, 6:30 ਹੋ ਚੁੱਕੇ ਨੇ। ਆਪਾਂ ਲੈ ਕੇ ਚੱਲੇ ਆ ਰੇਹ ਯੂਰੀਆ ਮੱਕੀ ਵਿੱਚ ਪਾਉਣ ਨੂੰ। ਤੇ ਲਾਈਟ ਆਈ ਨੂੰ 10 ਮਿੰਟ ਹੋ ਗਏ। ਮੋਟਰ ਦਾ ਆਟੋਮੈਟਿਕ ਆਪਾਂ ਪਹਿਲਾਂ ਲਾ ਗਏ ਸੀਗੇ, ਫਿਰ ਮੈਂ ਰੇਹ ਘਰੇ ਲੈਣ ਚਲਿਆ ਗਿਆ। ਕਰੋ ਬਾਈ ਚੈੱਕ, ਉਹ ਪਈ ਆ ਬੋਰੀ ਤੇ ਉਹ 'ਚ ਪੇਚਕਸ ਜੇ ਮਾਰਤੇ ਦੋ ਤਿੰਨ ਥਾਵਾਂ ਤੇ, ਜਿੱਧਰਲੇ ਪਾਸੇ ਬੋਰੀ ਖੋਲ੍ਹਦੇ ਆਪਾਂ, ਨਾਲੇ ਬੋਰੀ ਬਾਅਦ 'ਚ ਕੰਮ ਦੀ ਰਹਿ ਜਾਂਦੀ ਆ। ਤੇ ਬਸ ਐਂ ਰੇਹ ਪਾ ਦਿੰਦੇ ਆਪਾਂ, ਬਿਲਕੁਲ ਇੱਕ ਸਾਰ ਰੇਹ ਪੈਂਦੀ ਹੈ, ਦੂਜੂ ਰੇਹ ਨਾਲ ਵੀ ਜ਼ਿਆਦਾ ਅਸਰ ਕਰਦੀ ਹੈ। ਲਓ ਬਾਈ, ਆਪਾਂ ਅੱਜ ਇਹਦੇ ਯੂਵੋ ਦੇ ਕਰਨ ਲੱਗੇ ਆ ਵਾਟਰ ਕੂਲਰ ਵਾਲਾ ਸਟੈਂਡ ਜਿਹਾ ਬਣਾ ਲਿਆ ਵਾ, ਫਰੇਮ ਜਿਹਾ ਫਿੱਟ ਕਰਨਾ, ਯੂਆਂ ਮੈਂ ਬਣਾ ਕੇ ਇਹਦੇ ਵਿੱਚ ਪਾ ਤੀਆਂ ਵਾ। ਤੇ ਆਹ ਪਿਆ ਆਪਣਾ ਵੈਲਡਿੰਗ ਸੈੱਟ ਤੇ ਫਰੇਮ ਆ ਰਿਹਾ ਵਾ। ਤੇ ਇਹ ਆਪਾਂ ਕਰਦੇ ਆ ਫਿੱਟ। ਆ ਰਬੜਾਂ ਜਿਹੀਆਂ ਵਿਚਾਲੇ ਸਪੇਸਰ ਪਾ ਦਈਦੇ, ਵਾਈਬ੍ਰੇਸ਼ਨ ਨਹੀਂ ਕਰਦੇ ਇਹਨਾਂ ਦੇ ਸੰਨ ਦੇ ਵਿੱਚ। ਚਲੋ ਫਿਰ ਫਿੱਟ ਕਰਕੇ ਮਿਲਦੇ ਆ। ਲਓ ਬਈ, ਪੱਕਾ ਕਰਤਾ ਵਾ, ਹੁਣ ਇਹਦੀ ਪੇਂਟ ਜੋਬ ਚੱਲੂਗੀ। ਤੇ ਬਸ ਹੁਣ ਫਿਟਿੰਗ ਦਾ ਕੰਮ ਰਹਿ ਗਿਆ। ਤੇ ਅੱਜ ਆਪਾਂ ਦੇਖਦੇ ਹਾਂ ਸ਼ਾਇਦ ਟਰਾਲੀ ਦਾ ਖਿੱਚ ਮੁਕਾਬਲਾ ਹੈ, ਟਰੈਕਟਰ ਟਰਾਲੀ ਦਾ, ਉੱਥੇ ਵੀ ਜਾਵਾਂਗੇ ਤੇ ਉਹ ਵੀ ਕਲਿੱਪ ਪਾਵਾਂਗੇ। ਤੇ ਇੱਕ ਆਪਾਂ ਲਾਈਟਾਂ ਲਿਆਂਦੀਆਂ ਵਾ ਛਤਰੀ 'ਤੇ ਲਾਉਣ ਨੂੰ, ਲੇਜ਼ਰ ਲਾਈਟਾਂ ਆਈਆਂ ਵਾ, ਕਹਿੰਦੇ ਕਾਫੀ ਚਾਨਣ ਹੁੰਦਾ ਇਹਦਾ। ਆਪਾਂ ਆਹ ਲਾਈਟਾਂ ਵਾ ਤੇ ਸੁੱਚਾਂ ਲਿਆਂਦੀਆਂ ਨਾਲ ਹੀ ਮਿੰਡਾਂ ਦੀਆਂ, ਆਹ ਪੱਤੀਆਂ ਲਿਆਂਦੀਆਂ ਓਰੀਜਨਲ ਬਹੁਤ ਵਧੀਆ।
ਦੁਬਾਰਾ ਵਿਆਹਿਆ ਸੀ ਇਹਨਾਂ ਨੇ ਕਿ ਨਹੀਂ?
ਹੁਣ ਤੁਹਾਨੂੰ ਮੇਲੇ 'ਤੇ ਜਾ ਕੇ ਮਿਲਦੇ ਹਾਂ ਬਾਈ ਫਿਰ।
ਕਿੰਨੇ
ਲਓ ਬਈ, ਇਹ ਸੁੱਖਾ ਢੇਹੇ ਵਾਲਾ, ਇਹ ਟਰੈਕਟਰ ਟੋਚਨ ਵੀ ਤੇ ਤਵੀਆਂ ਦੇ ਮੁਕਾਬਲਿਆਂ ਵਿੱਚ ਵੀ ਇਹ ਬੰਦੇ ਦਾ ਵੀ ਪੂਰਾ ਹੀ ਸਿੱਕਾ ਚੱਲਦਾ ਵਾ। ਜਿੱਥੇ ਇਹ ਜਾ ਵੜਦਾ ਨਾ ਤੇ ਵਿਰੋਧੀਆਂ ਦੇ ਕਾਲਜੇ ਪੂਰੇ ਕੰਬ ਜਾਂਦੇ ਆ ਵੀ ਸੁੱਖਾ ਆ ਗਿਆ, ਵੀ ਕੁਛ ਵੀ ਹੋ ਸਕਦਾ।
ਕੁੜੀਆਂ ਦਾ ਵਧੀਆ।
ਇਹ ਪਤੰਦਰ ਇੰਜਣ ਟਰੱਕ ਟਰੁੱਕ ਦੇ ਵੀ ਧਰਾ ਦਿੰਦਾ, ਟਰਬੋਆਂ ਵੀ ਦੋ ਦੋ ਲਾ ਦਿੰਦਾ, ਪਤਾ ਨਹੀਂ ਕੀ ਕਰਦਾ ਇਹ ਬਾਈ ਵੀ, ਸਿਰਾ ਹੀ ਆ।
ਹਾਂ, ਕੁੜੀਆਂ ਦਾ ਕਹਿੰਦਾ ਖੁੱਲਾ ਵਧੀਆ।
ਤੁਸੀਂ ਟਰੈਕਟਰ ਦਾ ਤੋਰਾ ਦੇਖਿਓ ਹੁਣ ਇਹਦਾ, ਸਟਾਰਟਿੰਗ ਹੀ ਬੜੀ ਘੈਂਟ ਆ, ਦੂਜਾ ਗੇਅਰ ਮਾਰਿਆ ਨਾਲ ਹੀ
ਹੋਰ ਇੱਕੋ ਰਹਿ ਪਈ।
ਪੂਰੀ ਗੱਲਬਾਤ ਆ। ਦੇਖੋ ਤੁਸੀਂ, ਧੂੰਏਂ ਦੇ ਤਾਂ ਬੱਦਲ ਹੀ ਬਣਾਈ ਆਉਂਦਾ ਬੱਦਲ ਹੀ। ਇਹ ਢੇਹੇ ਵਾਲਾ ਸੁੱਖਾ ਵਾ, ਇਹ ਜੌਂਡੀਅਰ ਦਾ ਹੀ ਫੈਨ ਆ, ਇਹਦੇ ਕੋਲ ਦੋ ਤਿੰਨ ਜੌਂਡੀਅਰ ਆ। ਦੇਖੋ ਤੁਸੀਂ, ਦੇਖੋ ਟਰੈਕਟਰ ਦੇਖੋ, ਮੇਰਾ ਤੀਜੇ ਹਾਈ 'ਚ ਜਾਂਦਾ ਹੋਣਾ ਵਾ ਤੇ ਟਰੈਕਟਰ ਬਿਲਕੁਲ ਰੈਲਾ ਹੀ ਤੁਰਿਆ ਜਾਂਦਾ ਵਾ, ਕੋਈ ਔਂ ਨਹੀਂ ਹੈਗਾ ਵੀ ਬਾਹਲਾ ਲੋਡ ਮੰਨਦਾ ਵਾ। ਆਮ ਤੁਸੀਂ ਦੇਖੋ ਟਰਾਲੀਆਂ ਵਾਲਿਆਂ ਦੇ ਧੂੰਆਂ ਕਿਵੇਂ ਮਾਰੀ ਜਾਂਦੇ ਆ, ਤੇਲ ਤੂਲ ਬਾਹਲੇ ਵਧਾਏ ਜਾਂਦੇ ਆ।
ਹਾਂ, ਮੈਂ ਜੀ ਲੈ ਕੇ ਕਹਿੰਦਾ
ਇਹ ਚੱਲਦਾ ਵੀ ਨੋਰਮਲ ਆ, ਪਤਾ ਨਹੀਂ ਕੀ ਪਾਇਆ ਇਹਦਾ ਵਿੱਚ। ਤੇ ਦੇਖੋ ਤੁਸੀਂ ਟਰੈਕਟਰ ਦੀ ਸਪੀਡ ਹੁਣ।
ਕਹਿੰਦਾ ਮੈਂ ਕੋਲੇ ਘਾਹ ਲਵਾਉਂਗਾ ਨਾ ਕੋਲੇ ਘਾਹ ਫੇਰ ਅਗਲੀ ਵਾਰ।
ਤੇ ਮੇਲੇ 'ਚ ਬਾਈ ਇਕੱਠ ਮੈਂ ਕਹਿੰਦਾ ਉਹਨਾਂ ਕਬੱਡੀ ਵਾਲਿਆਂ 'ਚ ਨਹੀਂ ਹੁੰਦਾ ਜਿੰਨਾ ਆਹ ਟਰਾਲੀ ਖਿੱਚ ਮੁਕਾਬਲਿਆਂ 'ਚ ਹੋਈ ਜਾਂਦਾ।
ਫਿਰ ਘਰੇ ਗੱਲਬਾਤ ਹੁੰਦੀ ਹੈ।
ਕਮੈਂਟਰੀ ਵਾਲੇ ਵੀ ਪੂਰੇ ਸਿਰੇ ਹੀ ਆ। ਤੇ ਟਰੈਕਟਰ ਦੇਖੋ ਤੁਸੀਂ, ਬੱਤੀਆਂ ਹੀ ਜਗਾਉਂਦਾ ਵਾ, ਪੂਰੀ ਘੈਂਟ। ਦੇਖੋ ਤੁਸੀਂ,
ਕਿੱਧਰ ਆਉਣਾ ਤੇਰੇ ਕੋਲ?
ਸੁੱਖੇ ਨੂੰ ਵੀ ਪੂਰਾ ਕੌਨਫੀਡੈਂਸ ਆ ਵੀ ਨੰਬਰ ਪਾਉਣਾ ਪਹਿਲਾ ਨਹੀਂ ਤਾਂ ਦੂਜਾ ਹੈਗਾ ਹੀ ਹੈਗਾ ਵਾ। ਟਰਾਲੀ ਨੂੰ ਤਾਂ ਲੱਦ ਲੱਦ ਹੀ ਮਾਰਦਾ ਪਤੰਦਰ, ਪਤਾ ਨਹੀਂ ਕਿਹੜੇ ਪਿਸਟਨ ਪਾਏ ਆ ਇਹਦੇ। ਦੇਖੋ ਤੁਸੀਂ, ਮੋੜ ਮਾੜ 'ਤੇ ਕੋਈ ਮਤਲਬ ਹੀ ਨਹੀਂ ਧੂੰਆਂ ਧਾਂ ਦਬ ਜਾਵੇ ਜਾਂ ਕੁਛ ਹੋ ਜਾਵੇ।
ਗੁੜੀ ਬੈਠੀ ਕਹਿੰਦਾ ਤੇਰਾ ਟਾਸਾ ਮਾਰਿਆ।
ਅਤੇ ਨਾਲੇ weight ਵੀ ਫੁੱਲ ਲਾਇਆ ਮੂਹਰੇ, ਘੱਟ ਤੋਂ ਘੱਟ 6-7 ਕੁਆਂਟਲ ਤਾਂ ਮੂਹਰੇ ਆ ਅਤੇ ਟਾਇਰਾਂ 'ਚ ਫੁੱਲ ਪਾਣੀ ਆ।
ਕਹਿੰਦਾ ਮੈਨੂੰ ਬਹੁਤ ਮਾਰਿਆ ਗੋਰੀਲਾ ਜੀ ਗੋਰੀਲਾ।
ਅਤੇ ਉਹ ਟੈਂਕੀਆਂ ਜਿਹੀਆਂ 'ਚ ਵੀ ਪਾਣੀ ਭਰਿਆ ਜਿਹੜਾ ਛਤਰੀ ਕੋਲੇ ਉੱਪਰ ਆ।
ਹਾਂ। ਸੋਹਣਾ ਸਾਰਾ ਚਾਚਾ 5000 ਰੁਪਇਆ।
ਬਹੁਤ ਘੈਂਟ ਆ, ਪਰ ਇਹਦੀ ਆਵਾਜ਼ ਜੌਂਡੀਅਰ ਵਰਗੀ ਨਹੀਂ ਹੈਗੀ। ਆਵਾਜ਼ ਤਾਂ ਪਤਾ ਨਹੀਂ ਕਾਹਦੀ ਇਹਦੀ, ਆਪਦੀ ਆਵਾਜ਼ ਆ।
ਤੇ ਕਹਿੰਦਾ ਉਹਨਾਂ ਫੇਰ ਚੱਲਦਾ।
ਦੇਖੋ ਤੁਸੀਂ, ਟਰੈਕਟਰ ਦੀ ਬਹੁਤ ਜ਼ਿਆਦਾ ਸਪੀਡ ਆ, ਬਹੁਤ ਜ਼ਿਆਦਾ।
ਹਾਂ।
ਗੇੜਾ ਜਿਹਾ ਤਾਂ ਵਹਿੰਦੇ ਹੀ ਲੈ ਆਉਂਦਾ ਇਹ।
ਹੂੰ।
ਕਰੋ ਚੈੱਕ ਬਾਈ ਤੁਸੀਂ, ਕਿਉਂ ਕਿਉਂ ਆਉਂਦਾ ਨਾ ਧੂੜਾਂ ਪੱਟਦਾ। ਬਸ ਆ ਲਾਸਟ ਗੇੜਾ ਹੀ ਆ, ਹੁਣ ਮਾਰੂ ਬ੍ਰੇਕਾਂ।
ਵਹੁਟੀ ਨੂੰ ਤਾਂ ਪਾਉਣਾ ਹੀ ਪੈਣਾ ਦੋ ਸੂਟ।
ਕਿਉਂ ਇਹਦਾ 1 ਮਿੰਟ 42 ਸਕਿੰਟ ਤੇ 35 ਮਾਈਕਰੋ ਟਾਈਮ ਦੇ ਵਿੱਚ ਆ ਗਿਆ ਬਾਈ ਇਹ।
ਤੇ ਹੋਰ ਬਾਹਲੀ ਭੈੜੀ ਕੁੜੀ ਲੱਗੀ ਜਾਂਦੀ ਹਾਂ।